ਤੇ ਸਾਡੀ ਗੁੱਗਲੀਆਂ ਚੱਲੀਆਂ ਵਾ ਸਕੂਲ ਤੇ ਤਿਆਰ ਹੋ ਕੇ ਤੇ ਬਹਿ ਗਈਆਂ ਤੇ ਬਾਹਰ ਲਾਇਆ ਸੀ ਅਸੀਂ ਮੰਜਾ।
ਮੰਮੀ ਰਹਿਣ ਦੋ ਮੈਨੂੰ। ਹੁਣ ਟਿਕਰੋ।
ਤੇ ਹੁਣ ਇਹ ਵੰਨੂ ਖਾਂਦਾ ਪਿਆ ਆ ਆਪਣਾ ਸਲਾਦ, ਕਿਉਂਕਿ ਮਾਰਨਿੰਗ ਇਹਨਾਂ ਨੂੰ ਇਹ ਵਾਲੀ ਡਾਈਟ ਦੇ ਦਿੰਦੀ ਦੁੱਧ ਤੋਂ ਬਾਅਦ। ਅੱਜ ਸਕੂਲ ਜਾਣ ਲੱਗਿਆ। ਤੇ ਦੀਦੀਆਂ ਦੋਵੇਂ ਪੜ੍ਹਦੀਆਂ ਪਈਆਂ। ਦੀਦੀ, ਕੀ ਪੜ੍ਹਨ ਡੇ ਹੋ? ਟੈਸਟ ਲਰਨ ਕਰਨ ਡੇ?
ਮੈਨੂੰ ਬੋਲਣਾ ਹੀ ਨਹੀਂ ਆਉਂਦਿਆ।
ਤੇ ਲਿਪਸ ਤੇਰੇ ਹੋਏ ਬੜੇ ਖੁਸ਼ਕ ਜਿਹੇ। ਕਰੀਮ ਮੰਮਾ ਮੈਂ ਲਾ ਲਈ, ਮੰਮਾ ਲਾਉਂਦੇ ਮੂੰਹ ਨੂੰ ਲਾਇਆ ਜਾ। ਅੰਕਲ ਆ ਗਏ, ਚਲੋ ਅੰਕਲ ਆ ਗਏ, ਜਲਦੀ ਕਰ, ਜਲਦੀ ਜਲਦੀ, ਅੰਕਲ ਆ ਗਏ ਜੀ। ਅੰਕਲ ਦਾ ਫੋਨ ਆ ਰਿਹਾ ਵਿੱਚ ਹੀ ਤੇ ਅੰਕਲ ਤੁਹਾਡੇ ਗਏ ਜੇ ਆ। Tashleen ਚਲ ਗਈ ਹੁਣ ਆਪਣੇ ਲਿਪਸ ਦੇ ਤੁਹਾਡੇ ਖਰਾਬ ਜਿਹੇ ਹੋਏ ਤੇ ਉਹ ਕਰੀਮ ਜਿਹੀ ਲਾਉਣ ਚਲੇ ਗਈ ਆ। ਹੁਣ ਜਲਦੀ ਜਲਦੀ ਖਾ ਲਾ ਤੇ ਸ਼ੂਜ਼ ਤਾਂ ਨਾ ਸ਼ੂਜ਼ ਫੜ ਕੇ ਲਿਆ, ਵੀਰ ਦੇ ਪੈਰ ਨਾਲ ਰੇੜ ਕੇ ਲਿਆ। ਤੇ ਵਨੂ ਖਾਦਾ ਨਹੀਂ ਕੁਛ ਵੀ ਤੂੰ ਅਜੇ। ਜਲਦੀ ਜਲਦੀ ਫਿਨਿਸ਼ ਕਰ ਲਓ ਤੇ ਪਾਪਾ ਕੋ ਭੱਜ ਕੇ ਟਿਫਨ ਤਾਂ ਫੜ ਲਿਆ, ਟਿਫਨ 'ਚ ਪਾ ਦਈਏ, ਟਿਫਨ 'ਚ ਖਾਦੇ ਜਾਇਓ। ਟੱਕਰ ਟਿਫਨ ਦੇ ਦਿਓ ਇਹਨਾਂ ਨੂੰ। ਵੈਨ ਵਾਲੇ ਅੰਕਲ ਨੇ ਪੂਰੀ ਹੈ ਨਾ ਮਰ ਜਾਣਾ ਇਹਨੇ। ਅੰਕਲ ਅੰਕਲ ਆ ਗਏ, ਆ ਗਏ। ਗੋਡ ਬਲੈਸ you ਬੱਚੇ।
ਬਾਏ।
ਬਾਏ ਪੁੱਤੂ, ਬਾਏ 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 ਬਾਏ। ਤੁਸੀਂ ਬਾਏ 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 ਬਾਏ। ਭੱਜ ਕੇ ਭੱਜ ਕੇ ਪਾ ਲਓ, ਪਾ ਲਓ, ਪਾ ਲਓ, ਪਾ ਲਓ, ਪਾ ਲਓ, ਪਾ ਲਓ। ਦੀਦੀਆਂ ਨੂੰ ਵੀ ਦੇ ਦਿਓ, ਦੀਦੀਆਂ ਨੂੰ ਵੀ ਦੇ ਦੀ। ਚੰਗਾ, ਚਲੋ ਚੱਲ ਘੁੱਟ ਕੇ ਮਿਲ ਲਾ। ਬਾਏ ਪੁੱਤੂ। ਤੇ ਇਹ ਚਲ ਗਿਆ ਹੁਣ ਸਕੂਲ। ਆਪਾਂ ਹੁਣ ਪੀਣ ਲੱਗੇ ਹਾਂ ਜੀ ਚਾਹ। ਚਾਹ ਆਪਣੀ ਆ ਗਈ ਆ ਤੇ ਚਾਹ ਹੁਣ ਪੀਏ ਜੀ। ਤੇ ਬੱਚੇ ਭੇਜ ਕੇ ਆਪਾਂ ਵੀ ਨਹਾ ਧੋ ਕੇ ਹੋ ਗਏ ਆ ਫ੍ਰੀ ਤੇ ਖਾਣ ਲੱਗੇ ਆ ਖਾਣ। ਤੇ ਲਿਪਸਟਿਕ ਅਜੇ ਮੈਂ ਲਾਉਣੀ ਆ, ਤਿਆਰ ਉਤਰਾ ਮੈਂ ਹੋ ਗਈ ਆ ਤੇ ਖਾਣਾ ਆਪਣਾ ਗਰਮ ਹੁੰਦਾ ਪਿਆ ਆ।
ਗਰਮ ਖਾਣਾ ਮੇਰੇ ਟੀ-ਸ਼ਰਟ 'ਚ ਨਾ ਲੈ।
ਕੋਈ ਗੱਲ ਨੀ।
ਸੈਂਡਲ
ਤੇ ਹੁਣ ਖਾਣਾ ਖੁਣਾ ਖਾ ਕੇ ਤੇ ਫਿਰ ਅਸੀਂ ਤਿਆਰ ਹੋ ਕੇ ਅਸੀਂ ਜਾਣਾ ਹੈ ਸ਼ਹਿਰ ਨੂੰ, ਕਿਉਂਕਿ ਸ਼ਹਿਰ ਨੂੰ ਆਪਾਂ ਨੂੰ ਕੰਮ ਆ। ਤੇ ਸਾਡਾ ਇਰਾਦਾ ਕਿ ਜਲਦੀ ਜਲਦੀ ਹੋ ਕੇ ਤੇ ਅ, ਮਤਲਬ ਕਿ ਜੇ ਨੌ ਨਹੀਂ ਵੱਜੇ ਹਨਾ, ਅਜੇ ਨੌ ਨਹੀਂ ਵੱਜੇ ਤੇ ਆਪਾਂ ਬਿਲਕੁਲ ਰੈਡੀ ਆ। ਤੇ ਹੁਣ ਖਾਣਾ ਖੁਣਾ ਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਸ਼ਹਿਰ ਨੂੰ। ਤੇ ਸ਼ਹਿਰੋਂ ਅਸੀਂ ਟਾਈਮ ਨਾਲ ਹੋਣਾ ਕਿ ਬੱਚਿਆਂ ਦਾ ਅ, ਸਕੂਲ ਦਾ ਟਾਈਮ ਜਿਹੜਾ ਛੁੱਟੀ ਦੇ ਟਾਈਮ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਉਹ ਆ ਜਾਈਏ ਘਰੇ। ਤੇ ਮਤਲਬ ਸਾਡੇ ਜਿਹੜੇ ਵਲੌਗ ਆ ਦੋ ਚਾਰ ਦਿਨ ਤੋਂ ਮਿਸ ਹੋ ਰਹੇ ਸੀ ਤੇ ਹੁਣ ਸਾਡਾ ਵਲੌਗ ਜਿਹੜਾ ਮਿਸ ਨਹੀਂ ਹੋਊਗਾ। ਹੁਣ ਅਸੀਂ ਰੈਗੂਲਰ ਜਿਹੜਾ ਵਲੌਗ ਆਪਣਾ ਹੁਣ ਪਾਵਾਂਗੇ। ਤੇ ਚਲੋ ਠੀਕ ਹੈ, ਹੁਣ ਅਸੀਂ ਖਾ ਕੇ ਖਾਣਾ ਤੇ ਚੱਲੀਏ ਹੁਣ ਸ਼ਹਿਰ ਨੂੰ। ਤੇ ਭਾਜੀ ਹੁਣੀ ਬਿਜ਼ਨਸਮੈਨ ਜਾ ਰਹੇ ਨੇ ਬਿਜ਼ਨਸ ਕਰਨ ਵਾਸਤੇ, ਫੇਰ ਤਿਆਰੀ ਇਹਨਾਂ ਦੀ। ਰੱਖ ਰੱਖ।
ਅੱਜ ਗੁਰਦਾਸ ਗੁਰਦਾਸਪੁਰ ਚੱਲਿਆ ਅੱਜ ਮੈਂ।
ਅੱਜ ਗੁਰਦਾਸਪੁਰ ਚੱਲੇ ਬਿਜ਼ਨਸ ਬਿਜ਼ਨਸ ਦੇ ਮਾਮਲੇ 'ਚ। ਤੇ ਚਲੋ ਕਰ ਲਓ ਗੱਡੀ ਸਟਾਰਟ। ਮੈਂ ਮੰਜੀ ਇੱਧਰ ਸਾਈਡ ਤੇ ਕਰਦਾ, ਮੰਜਾ ਕਰਦਾ ਸਾਈਡ ਤੇ ਨਾ। ਹਾਂ, ਚਲੋ ਠੀਕ ਹੈ।
ਫੜੋ ਮੜੀਏ ਤੋਂ।
ਸਾਡੇ ਨਾਲ
ਜੀ। ਤੇ ਅਸੀਂ ਆ ਗਏ ਹਾਂ ਜੀ ਮਾਲ ਦੇ ਵਿੱਚ ਸਮਾਰਟ ਹੈ
ਇੱਕ ਨਾ ਮੈਟ ਲੈਣਾ ਯਾਰ, ਜਦੋਂ ਅਸੀਂ ਦਰਵਾਜ਼ੇ ਅੱਗੇ ਉਹ ਨਹੀਂ ਕਰਦੇ, ਪੈਰ ਲੰਮੇ ਆ, ਆ ਇੱਦਾਂ ਦਾ ਮੈਟ ਲੈਣਾ।
ਕਰਦੇ। ਹਾਂ ਹਾਂ ਥੋੜਾ ਲੰਬਾ ਨਾ ਲਈਏ ਦੂਜਾ।
ਹੋਰ
ਹਾਂ
ਲੈਣਾ ਇਹਦੇ ਨਾਲ ਦਾ, ਭਾਵੇਂ ਲੰਮਾ ਲੈ ਲਿਓ।
ਹਾਂ ਭਾਈ ਹੋਣਾ ਨਾ ਇਹਨਾਂ ਦਾ, ਦੱਸਾਂਗੇ ਤੁਹਾਨੂੰ ਮੈਂ ਕਿੱਥੇ ਲੈਣਾ ਵਾ।
ਤੁਸੀਂ ਬਾਹਰ ਨਿਕਲਣਾ ਨਾ ਕਿੱਦਾਂ ਲੈਣਾ
ਇਹ ਬਾਥਰੂਮ 'ਚ ਠੀਕ ਰਹਿਣਾ ਹਨਾ। ਤੇ ਚਲੋ ਠੀਕ ਹੈ, ਪਹਿਲਾਂ ਸਮਾਨ ਸ਼ੋਪਿੰਗ ਮਾੜੀ ਮੋਟੀ ਕਰ ਲਈਏ। ਤੇ ਨਹੀਂ ਕਰਾਉਂਦੇ ਪਏ ਆ ਬਿੱਲ, ਮੈਂ ਭਾਜੀ ਨਹੀਂ ਕਰਾਉਂਦੇ ਪਏ ਬਿੱਲ।
ਹੈਂ?
ਤੇ ਥੋੜੀ ਜਿਹੀ ਮੈਂ ਸਮਾ- ਸਮਾਨ ਹੀ ਲਿਆ ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈਗਾ। ਬੱਚਿਆਂ ਦਾ ਵੇਖਿਆ ਦੋ ਵੱਜ ਗਏ ਆ ਤੇ ਟਾਈਮ ਹੋ ਗਿਆ ਬੱਚਿਆਂ ਦੀ ਛੁੱਟੀ ਦਾ। ਉਹਦੇ ਚੱਕਰ ਦੇ ਵਿੱਚ ਹੁਣ ਜਲਦੀ ਤੋਂ ਜਲਦੀ ਕੰਮ ਕਰ ਲਿਆ ਮੈਂ ਆਪਣਾ। ਚਲੋ ਠੀਕ ਆ ਜੀ, ਆਜੋ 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 ਆਜੋ। ਅੱਛਾ, ਇੱਦਾਂ ਚੱਲੋਗੇ? ਚਲੋ ਆਜੋ ਫਿਰ। ਗੱਡੀ ਆਪਣੀ ਲੱਗੀ ਹੋਈ ਆ ਥੋੜੀ ਹਟਵੀਂ, ਉਹ ਗੱਡੀ ਲੱਗੀ ਆ ਆਪਣੀ। ਤੇ ਭਾਜੀ ਹੁਣੀ ਆਉਂਦੇ ਪਏ ਇਧਰੋਂ ਦੀ। ਐ ਆਪਣੀ ਗੱਡੀ ਹੋਈ ਆ।
ਹਾਂਜੀ, ਕੀ ਗੱਲ ਲੱਗੇ?
ਹਾਂਜੀ ਹਾਂਜੀ, ਕਰਨ ਲੱਗੀ ਲੱਗੀ ਸਬਜ਼ੀ ਤੜਕਾ ਲਾਉਂਦੇ ਪਏ ਆ।
ਕੀ ਬਣਾਉਂਦੇ ਅੱਜ?
ਅੱਜ ਚਿਕਨ ਬਣਨ ਲੱਗਾ ਫੇਰ।
ਚਿਕਨ ਕਾਹਦਾ?
ਗੋਡ ਮੁੰਡਾ ਮੇਰਾ ਡਿਆ ਜਿੱਦ ਕਰਨ, ਬੱਕਰਾ ਮੀਟ ਖਾਣਾ ਵਾ।
ਬੱਕਰੇ ਦਾ ਮੀਟ ਹੀ ਖਾਣਾ ਅੱਜ।
ਤੇ ਵੈਸੇ ਮੈਂ ਤੇ ਕਾਲੀ ਤੋਰੀ ਦੁਪਹਿਰ ਦੀ ਬਣਾਈ ਆ।
ਕਿੱਥੋਂ ਲੱਗੇ?
ਜੇ ਤੂੰ ਮੰਗਿਆ ਸੀ, ਕੀ ਮੰਗਿਆ ਸੀ ਤੂੰ?
ਬੱਕਰਾ।
ਹਾਂ, ਤੇ ਬਸ ਉਹੀ ਬਣਾਉਂਦੀ।
ਬੱਕਰੇ ਦੀਆਂ ਹੱਡੀਆਂ।
ਕੁੱਕਰ ਕੁੱਕਰ 'ਚ ਮੈਂ ਵਿਸ਼ਲ ਵਜਾਤੀ ਹੈ, ਤੜਕਾ ਇੱਧਰ ਪਾਉਂਦੀ ਪਈ ਆ।
ਕੁੱਕਰੇ ਕੀ ਆ?
ਕੁੱਕਰ 'ਚ ਉਹ ਆ ਗੋਟ ਆ।
ਹੱਡੀਆਂ ਹੈਗੀਆਂ।
ਨਾ ਹੱਡੀ ਨਹੀਂ ਹੁੰਦੀ ਤੇ ਪਿੱਛੇ ਮੈਂ ਥੱਪੜ ਲਾਉਣਾ ਤੇਰੇ। ਤੇ ਦੀਦੀਆਂ ਸਾਡੀਆਂ ਹੋਰ ਤਾਂ ਕਰਨ ਡੀਆਂ ਅੱਜ ਵੀ ਤੁਸੀਂ ਕਿਉਂ ਬਣਾਉਣ ਡੇ, ਤੇ ਪਰ ਸਾਡਾ ਵੀਰ ਤੇ ਇੱਕ ਦੋ ਪੀਸ ਰਹਿ ਗਿਆ, ਉਹਨੂੰ ਖਾ ਲਾਗਾ।
ਖਾ ਲਓ, ਖਾ ਲਓ, ਉਹਨੂੰ ਖਾ ਲਓ ਵੀ, ਉਹ ਵੀ ਖਾ ਲਓ, ਖਾ ਲਓ।
ਤੇ ਵੀਰ ਸਾਡਾ ਜਿਹੜਾ ਉਹ ਮੰਗਦਾ ਆ, ਤੇ ਇਹ ਆਂਦਾ ਜੇ ਨਾ ਲਿਆਂਦਾ ਤੇ ਕੱਲ ਮੰਗਦਾ, ਕੱਲ ਹੀ ਲਿਆਂਦਾ ਨਹੀਂ, ਤੈਨੂੰ ਮਹਾ ਮਨਾਇਆ ਸੀ।
ਵਨੋ
ਤੇ ਇਹ ਆਂਦਾ ਜੇ ਨਾ ਨਾ ਕੱਲ ਮੈਨੂੰ ਮਿਲਿਆ, ਭਾਵੇਂ ਰਾਤ ਦੇ ਦੋ ਵੱਜਣ ਤੇ ਭਾਵੇਂ ਵੱਜਣ ਤਿੰਨ, ਮੈਨੂੰ ਚਾਹੀਦਾ ਤੇ ਚਾਹੀਦਾ ਚਾਹੀਦਾ ਹੀ। ਫਿਰ ਮੈਂ ਕਿਹਾ ਵੀ ਇਹ ਥੋੜੀ ਜੇ ਥੋੜੀ ਜਿਹੀ ਜ਼ਿਆਦਾ ਕਰ ਲੈਂਦਾ ਵਾ। ਇਹਨਾਂ ਨੂੰ ਮੈਂ ਕਿਹਾ ਨਹੀਂ ਲੈ ਆਓ, ਮੁੜ ਕੇ ਰੋਊਗਾ। ਫਿਰ ਘੰਟਾ ਦੋ ਘੰਟੇ ਬੰਦੇ ਹੋ ਜਾਂਦੇ ਆ ਜੀ। ਤੇ ਫਿਰ ਉਹ ਲੈ ਕੇ ਆਏ ਤੇ ਹੁਣ ਮੈਂ ਬਣਾਉਂਦੀ ਪਈ ਆ ਤੇ ਬੜਾ ਖੁਸ਼ ਆ ਹੁਣ ਉਹ।
ਬਾਅਦ ਚ ਖਾ ਲਿਓ ਭਾਵੇਂ ਨਾ ਹੀ।
ਸਾਰੇ ਭਾਵੇਂ ਨਾ ਹੀ, ਪਰ ਚਾਰ ਪੰਜ ਸੌ ਰੁਪਇਆ ਖਰਚਾਤਾ ਵਾ।
ਹੂੰ।
ਤੁਹਾਨੂੰ ਦੁੱਧ ਗਰਮ ਕਰ ਦਈਏ?
ਦੁੱਧ ਗਰਮ ਕਰਕੇ ਫਿਰ ਚਾਹ ਵੀ ਨਾਲ ਬਣਾ ਲਿਓ।
ਹੈਂ?
ਚਾਹ ਵੀ ਮੈਂ ਨਾਲ ਘੁੱਟ, ਚਾਹ ਵੀ ਬਣਾ ਲਿਓ ਘੁੱਟ ਨਾਲ।
ਹੈਂ?